YouTube channel Socio Classes ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਆਪਣੇ ਇਸ ਵੀਡੀਓ ਵਿੱਚ BA 4th semester ਦੇ ਪੰਜਾਬੀ ਕੰਪਲਸਰੀ, ਪੰਜਾਬੀ ਲਾਜ਼ਮੀ ਦੇ ਮੋਸਟ ਇੰਪੋਰਟੈਂਟ ਕੁਐਸਚਨਸ ਡਿਸਕਸ ਕਰਨ ਜਾ ਰਹੇ ਹਾਂ, ਜੋ ਕਿ ਤੁਹਾਡੇ ਪੇਪਰ ਅਪ੍ਰੈਲ ਮਈ 2024 ਦੇ ਵਿੱਚ ਹੋਣੇ ਹਨ। ਇਹ ਪੇਪਰ ਦੇ ਟੋਟਲ ਮਾਰਕਸ 50 ਹੋਣਗੇ। ਲਿਖਤੀ ਪੇਪਰ 45 ਮਾਰਕਸ ਦਾ ਹੈ। ਇੰਟਰਨਲ ਅਸੈਸਮੈਂਟ 5 ਮਾਰਕਸ ਦੀ ਕਾਲਜ ਦੀ ਤਰਫ ਤੋਂ ਲਗਾਈ ਜਾਏਗੀ। ਜੋ ਪ੍ਰਾਈਵੇਟ ਸਟੂਡੈਂਟਸ ਹੈ, ਉਹਨਾਂ ਦੀ ਇੰਟਰਨਲ ਅਸੈਸਮੈਂਟ ਤੁਹਾਡੇ ਪੇਪਰ, ਥਿਊਰੀ ਪੇਪਰ ਦੇ ਵਿੱਚੋਂ ਪਰਸੈਂਟੇਜ ਨਿਕਾਲ ਕੇ ਲਗਾਈ ਜਾਏਗੀ। ਇਸ ਦੇ ਵਿੱਚ ਸਭ ਤੋਂ ਪਹਿਲਾ ਨੋਟ ਹੋਏਗਾ, ਸਾਰੇ ਪ੍ਰਸ਼ਨ ਲਾਜ਼ਮੀ ਹਨ, ਹਿੱਸੇ ਵਾਲੇ ਪ੍ਰਸ਼ਨ ਇੱਕੋ ਥਾਂ ਤੇ ਲਗਾਤਾਰ ਕੀਤੇ ਜਾਣ। ਪਹਿਲਾ ਕੁਐਸਚਨ ਤੁਹਾਡਾ ਹੋਏਗਾ ਊੜਾ ਭਾਗ। ਤਿੰਨ ਕੁਐਸਚਨ ਦਿੱਤੇ ਜਾਣਗੇ, ਤਿੰਨ ਦੇ ਵਿੱਚੋਂ ਕਿਸੇ ਇੱਕ ਦਾ ਵਿਸ਼ਾ ਅਤੇ ਸਾਰ ਲਿਖਣ ਲਈ ਕਿਹਾ ਜਾਵੇਗਾ। 4 ਨੰਬਰ ਦਾ ਵਿਸ਼ਾ ਹੋਏਗਾ ਅਤੇ 6 ਨੰਬਰ ਦੇ ਤੁਹਾਡਾ ਸਾਰ ਹੋਏਗਾ। ਇਸ ਦੇ ਵਿੱਚ ਤੁਸੀਂ ਇਹ ਵਾਲੇ ਕੁਐਸਚਨਸ ਕਰਨੇ ਹਨ: ਮਨ ਦੀਆਂ ਮਨ ਵਿੱਚ, ਇੱਕ ਵਿਚਾਰੀ ਮਾਂ, ਪੱਤਨ ਦੀ ਬੇੜੀ ਬਲਵੰਤ ਗਾਰਗੀ, ਚਿੜੀਆਂ ਆਤਮਜੀਤ, ਦੁਲਹਨ ਇਕਾਂਗੀ ਢਾਂਡਾ ਤੇ ਕੱਲਰ ਨਾਟਕ ਸਵਰਾਜ ਵੀਰ। ਇਹ ਤਿੰਨਾਂ ਦੇ ਵਿੱਚੋਂ ਤੁਹਾਡੇ ਪੁੱਛੇ ਜਾਣਗੇ, ਇਹਨਾਂ ਦੇ ਵਿੱਚੋਂ ਤਿੰਨ, ਤੇ ਕਿਸੇ ਇੱਕ ਦਾ ਤੁਸੀਂ ਵਿਸ਼ਾ ਵੀ ਦੇਣਾ ਹੋਏਗਾ ਤੇ ਸਾਰ ਵੀ ਦੇਣਾ ਹੋਏਗਾ। ਇਸ ਤੋਂ ਬਾਅਦ ਆੜਾ ਭਾਗ ਪਹਿਲੇ ਦਾ ਹੀ ਹੋਏਗਾ, ਜਿਸ ਦੇ ਵਿੱਚ ਤੁਹਾਨੂੰ ਤਿੰਨ ਪਾਤਰ ਦਿੱਤੇ ਜਾਣਗੇ। ਉਸ ਦੇ ਵਿੱਚੋਂ ਤੁਸੀਂ ਕਿਸੇ ਇੱਕ ਦਾ ਪਾਤਰ ਚਿੱਤਰਣ ਲਿਖਣਾ ਹੋਏਗਾ। 5 ਮਾਰਕਸ ਦਾ ਇਹ ਹੋਏਗਾ। ਇਸ ਦੇ ਲਈ ਤੁਸੀਂ ਇਹ ਵਾਲੇ ਪਾਤਰ ਚਿੱਤਰਨ ਜਿਹੜੇ ਆ ਉਹ ਤਿਆਰ ਕਰ ਲੈਣੇ ਆ ਇਹਨਾਂ ਪਾਤਰਾਂ ਦੇ। ਜ਼ੀਨਤ ਚਿੜੀਆਂ ਦੇ ਵਿੱਚੋਂ, ਸਤਨਾਮ ਚਿੜੀਆਂ, ਮਾਤੂ ਢਾਂਡਾ ਦੇ ਵਿੱਚੋਂ, ਹੁਸ਼ਿਆਰ ਚੰਦ ਦੁਲਹਨ ਇਕਾਂਗੀ ਦੇ ਵਿੱਚੋਂ, ਕੌਰਾਂ ਵੀ ਦੁਲਹਨ ਇਕਾਂਗੀ ਦੇ ਵਿੱਚੋਂ ਹੈ, ਪੱਤਨ ਦੀ ਬੇੜੀ ਦੇ ਵਿੱਚੋਂ ਦੀਪੋ, ਲਾਜੋ, ਸੁਰਜੀਤ, ਕੱਲਰ ਨਾਟਕ ਦੇ ਵਿੱਚੋਂ ਮਨਜੀਤ ਕੌਰ, ਕੁਲਜੀਤ, ਗੁਰਦਿਆਲ ਸਿੰਘ, ਦਲਬੀਰ, ਦਰਸ਼ਨ ਸਿੰਘ, ਮਨ ਦੀਆਂ ਮਨ ਵਿੱਚੋਂ ਅੰਬੋ, ਸ਼ੇਰੂ, ਚਿੜੀਆਂ ਦੇ ਵਿੱਚੋਂ ਜੈਨਬ, ਇੱਕ ਵਿਚਾਰੀ ਮਾਂ ਦੇ ਵਿੱਚੋਂ ਨੱਥਾ ਸਿੰਘ ਤੇ ਢਾਂਡਾ ਦੇ ਵਿੱਚੋਂ ਭੂਟੀ, ਕੈਲੋ। ਇਹਨਾਂ ਨੂੰ ਬਹੁਤ ਅੱਛੀ ਤਰ੍ਹਾਂ ਤਿਆਰ ਕਰ ਲੈਣਾ ਹੈ, ਇਸ ਦੇ ਵਿੱਚੋਂ ਹੀ ਤੁਹਾਨੂੰ ਪੁੱਛਿਆ ਜਾਏਗਾ। ਅੱਗੇ ਹੈ, ਹੇਠ ਲਿਖਿਆਂ ਦੇ ਵਿੱਚੋਂ ਕੁਐਸਚਨ ਪੁੱਛੇ ਜਾਣਗੇ। ਪੰਜ ਕੁਐਸਚਨ ਦੇ ਤੁਸੀਂ ਆਨਸਰ ਦੇਣੇ ਹੋਣਗੇ, ਅੱਠ ਪੁੱਛੇ ਜਾਣਗੇ। ਇਹਦੇ ਨਾਲ ਲਿਖਿਆ ਹੋਏਗਾ ਕਿ ਤਿੰਨ ਸਤਰਾਂ ਤੋਂ ਇਹ ਵੱਧ ਨਹੀਂ ਹੋਣਾ ਚਾਹੀਦਾ, ਲੇਕਿਨ ਥੋੜਾ ਬਹੁਤ ਇੱਧਰ ਉੱਧਰ ਹੋ ਸਕਦਾ ਹੈ। ਇਹ ਇੱਕ ਇੱਕ ਨੰਬਰ ਦਾ ਹੋਏਗਾ। ਇਹ ਕੁਐਸਚਨਸ ਬਹੁਤ ਚੰਗੀ ਤਰ੍ਹਾਂ ਤੁਸੀਂ ਤਿਆਰ ਕਰਕੇ ਰੱਖ ਲੈਣੇ ਪਹਿਲਾਂ ਹੀ। ਸਟੂਡੈਂਟਸ, ਇਸ ਤੋਂ ਇਲਾਵਾ ਬਾਕੀ ਸਾਰੇ ਸਬਜੈਕਟਸ ਦੇ ਮੋਸਟ ਇੰਪੋਰਟੈਂਟ ਕੁਐਸਚਨਸ ਦੇ ਵੀਡੀਓ ਤੁਹਾਨੂੰ ਇੱਥੋਂ ਹੀ ਮਿਲ ਜਾਣਗੇ, ਸਿਲੇਬਸ ਮਿਲ ਜਾਏਗਾ। ਪੰਜਾਬੀ ਦੇ ਕੁਝ ਲੈਕਚਰਸ ਵੀ ਅਪਲੋਡ ਕਰ ਦਿੱਤੇ ਗਏ ਹਨ, ਉੱਥੋਂ ਤੁਸੀਂ ਤਿਆਰੀ ਕਰ ਸਕਦੇ ਹੋ।
ਇਹ ਕੁਐਸਚਨਸ ਇਸ ਤਰ੍ਹਾਂ ਹਨ। ਸੁਰਜੀਤ ਦੀ ਭੈਣ ਦਾ ਕੀ ਨਾਂ ਸੀ? ਦੋਹਾਂ ਭੈਣਾਂ ਦੀ ਪਾਲਣਾ ਕਿਸ ਨੇ ਕੀਤੀ? ਨੈਕਸਟ ਹੈ, ਬਸੰਤੋ ਦਾ ਮੇਲੋ ਨਾਲ ਕੀ ਰਿਸ਼ਤਾ ਹੈ? ਐਂਡ then ਛੇ ਛੱਲਾਂ ਤੋਂ ਕੀ ਭਾਵ ਹੈ? ਇਸ ਦੇ ਸੰਪਾਦਕ ਦਾ ਕੀ ਨਾਂ ਹੈ? ਛੇ ਛੱਲਾਂ ਪੁਸਤਕ ਦਾ ਸੰਪਾਦਕ ਕੌਣ ਹੈ? ਇਸ ਦੀ ਰਚਨਾ ਦਾ ਕੀ ਨਾਂ ਹੈ? ਇਸ ਤਰ੍ਹਾਂ ਵੀ ਮੋਲਡ ਕਰਕੇ ਕੁਐਸਚਨ ਪਾਇਆ ਜਾ ਸਕਦਾ ਹੈ। ਅੱਗੇ ਹੈ, ਟਾਂਡਾ ਇਕਾਂਗੀ ਦਾ ਕੇਂਦਰੀ ਭਾਵ ਕੀ ਹੈ? ਨੈਕਸਟ ਹੈ, ਪੱਤਨ ਦੀ ਬੇੜੀ ਵਿੱਚ ਕੁੱਲ ਕਿੰਨੇ ਪਾਤਰ ਹਨ? ਇੱਕ ਵਿਚਾਰੀ ਮਾਂ ਇਕਾਂਗੀ ਦਾ ਵਿਸ਼ਾ ਕੀ ਹੈ? ਸਤਨਾਮ ਤੇ ਚਾਹ ਦਾ ਆਪਸ ਵਿੱਚ ਕੀ ਰਿਸ਼ਤਾ ਹੈ? ਕੱਲਰ ਨਾਟਕ ਦੀ ਮੁੱਖ ਸਮੱਸਿਆ ਕੀ ਹੈ? ਕੱਲਰ ਨਾਟਕ ਵਿੱਚ ਕੁੱਲ ਕਿੰਨੇ ਅੰਕ ਤੇ ਦ੍ਰਿਸ਼ ਹਨ? ਦਲਬੀਰ ਕਿੰਨੇ ਪੈਸੇ ਘਰੋਂ ਚੁੱਕ ਕੇ ਲੈ ਗਿਆ? ਦੁਲਹਨ ਦੀ ਕਿਹੜੀ ਸਮੱਸਿਆ ਹੈ? ਦੁਲਹਨ ਇਕਾਂਗੀ ਵਿੱਚ ਇੱਕ ਧੀ ਕੁੜੀ ਦੀ ਕੀ ਸਥਿਤੀ ਹੈ ਅਤੇ ਕਿਉਂ? ਨੈਕਸਟ ਹੈ, ਭੂਆ ਦੀ ਬਿਮਾਰੀ ਲਈ ਕਿਸ ਵੈਦ ਤੋਂ ਦਵਾਈ ਕਿਸ ਨੂੰ ਲੈਣ ਭੇਜਿਆ? ਐਂਡ ਨੈਕਸਟ ਹੈ, 4 ਲੱਖ ਰੁਪਏ ਲੈਣ ਪਿੱਛੋਂ ਏਜੰਟ ਗੁਰਦਿਆਲ ਨੂੰ ਕੀ ਕਹਿੰਦਾ ਹੈ? ਐਂਡ then ਮਹਿਤੇ ਦੇ ਮੁੰਡੇ ਨਾਲ ਬੈਲਜੀਅਮ ਵਿੱਚ ਕੀ ਹੋਇਆ? ਕੱਲਰ ਨਾਟਕ ਦੇ ਕਿੰਨੇ ਅੰਕ ਅਤੇ ਹਰ ਅੰਕ ਵਿੱਚ ਕਿੰਨੇ ਦ੍ਰਿਸ਼ ਹਨ? ਦੁਲਹਨ ਇਕਾਂਗੀ ਸੁਖਾਂਤ ਹੈ ਜਾਂ ਦੁਖਾਂਤ? ਰਾਜੋ ਪਾਕਿਸਤਾਨ ਕਿਉਂ ਨਹੀਂ ਸੀ ਜਾਣਾ ਚਾਹੁੰਦੀ? ਐਂਡ ਨੈਕਸਟ ਹੈ, ਟਾਂਡਾ ਇਕਾਂਗੀ ਕਿਸ ਦੀ ਰਚਨਾ ਹੈ? ਸਤਨਾਮ ਦਾ ਪਹਿਲਾ ਅਤੇ ਦੂਜਾ ਪਤੀ ਕਿਸ ਤਰ੍ਹਾਂ ਮਾਰੇ ਗਏ ਸਨ? ਕੱਲਰ ਨਾਟਕ ਦੀਆਂ ਘਟਨਾਵਾਂ ਦਾ ਸਮਾਂ ਕਿਹੜਾ ਹੈ? ਐਂਡ ਨੈਕਸਟ ਹੈ, ਯੂਨਾਨ ਵਿੱਚ ਦਲਬੀਰ ਦਾ ਲਿਬਾਸ ਕਿਹੋ ਜਿਹਾ ਸੀ? ਐਂਡ ਨੈਕਸਟ, ਦਲਬੀਰ ਆਪਣੀ ਤੁਲਨਾ ਕਿਹੜੇ ਹਿਰਨ ਨਾਲ ਕਰਦਾ ਹੈ? ਨੈਕਸਟ ਕੁਐਸਚਨ, ਦਰਸ਼ਨ ਸਿੰਘ ਸੁਪਨੇ ਵਿੱਚ ਆਏ ਬਾਬਾ ਕਰਮ ਸਿੰਘ ਨੂੰ ਇਉਂ ਕਿਉਂ ਕਹਿੰਦਾ ਹੈ ਕਿ ਅਸੀਂ ਕਦੇ ਕਮਿਊਨਿਸਟ ਬਣੇ ਹੀ ਨਹੀਂ? ਐਂਡ then ਸੁੰਦਰ ਦੀ ਕਿਹੜੀ ਗੱਲ ਦੀਪੋ ਨੂੰ ਮੋਹ ਲੈਂਦੀ ਹੈ? ਅੱਗੇ ਹੈ, ਟਾਂਡਾ ਇਕਾਂਗੀ ਦਾ ਸਭ ਤੋਂ ਘਿਰਨਾਯੋਗ ਪਾਤਰ ਕਿਹੜਾ ਹੈ? ਅੱਗੇ ਗੁਰਮੀਤ ਕੌਰ ਜ਼ਮੀਨ ਖਰੀਦਣ ਲਈ ਆਪਣੇ ਮਾਪਿਆਂ ਤੋਂ ਕਿੰਨੇ ਪੈਸੇ ਕਿਸ ਇਕਰਾਰ ਉੱਤੇ ਮੰਗਦੀ ਹੈ? ਐਂਡ ਨੈਕਸਟ ਕੁਐਸਚਨ, ਕੱਲਰ ਨਾਟਕ ਦਾ ਉਦੇਸ਼ ਕੀ ਹੈ? ਐਂਡ then Balkar Singh Gurdial Singh ਨੂੰ ਕੀ ਸਲਾਹ ਦਿੰਦਾ ਹੈ? ਨੈਣ ਕੌਰਾਂ ਨੂੰ ਮੇਲੋ ਲਈ ਮੁੰਡੇ ਬਾਰੇ ਕੀ ਦੱਸਦੀ ਹੈ? ਕਰਮੋ ਨੰਬਰਦਾਰ ਦੇ ਵਿਰੋਧ ਵਿੱਚ ਕੀ ਦਲੀਲਾਂ ਦਿੰਦੀ ਹੈ? ਐਂਡ ਨੈਕਸਟ ਹੈ, ਦੀਪੋ ਦੀ ਝੁੱਗੀ ਨਾਲ ਕੀ ਯਾਦਾਂ ਜੁੜੀਆਂ ਹੋਈਆਂ ਹਨ? ਐਂਡ then Zainab Qazi Noor Muhammad ਤੋਂ ਕਿਉਂ ਡਰਦੀ ਹੈ? ਐਂਡ ਨੈਕਸਟ ਹੈ, ਕੱਲਰ ਨਾਟਕ ਦੇ ਪਾਤਰਾਂ ਦੇ ਨਾਂ ਲਿਖੋ। ਮਨਜੀਤ ਕੌਰ ਦਲਬੀਰ ਦਾ ਵਿਆਹ ਕਿਹੋ ਜਿਹਾ ਕਰਨਾ ਚਾਹੁੰਦੀ ਹੈ? ਤੇ ਬਲਕਾਰ ਸਿੰਘ ਦਾ ਚਰਿੱਤਰ ਚਿੱਤਰਨ ਕਰੋ। ਇਸ ਤੋਂ ਬਾਅਦ ਥਰਡ ਕੁਐਸਚਨ ਤੁਹਾਡਾ ਪੰਜਾਬੀ ਵਿੱਚ ਅਨੁਵਾਦ ਨਾਲ ਇੱਕ ਪੈਰਾ ਸੰਬੰਧਿਤ ਹੋਏਗਾ। ਇੱਕ ਪੈਰਾ ਦਿੱਤਾ ਜਾਏਗਾ, ਉਸ ਦਾ ਤੁਸੀਂ ਪੰਜਾਬੀ ਦੇ ਵਿੱਚ ਅਨੁਵਾਦ ਕਰਨਾ ਹੋਏਗਾ, ਇੰਗਲਿਸ਼ ਦੇ ਵਿੱਚ ਦਿੱਤਾ ਜਾਏਗਾ। 8 ਨੰਬਰ ਦਾ ਇਹ ਹੋਏਗਾ। ਹਾਂਜੀ ਸਟੂਡੈਂਟਸ, ਇਸ ਤੋਂ ਇਲਾਵਾ ਤੁਸੀਂ ਬਾਕੀ ਸਾਰੇ ਸਬਜੈਕਟਸ ਦੇ ਮੋਸਟ ਇੰਪੋਰਟੈਂਟ ਕੁਐਸਚਨਸ ਇੱਥੋਂ ਦੇਖ ਸਕਦੇ ਹੋ, ਜੋ ਇੰਗਲਿਸ਼ ਮੀਡੀਅਮ ਔਰ ਪੰਜਾਬੀ ਮੀਡੀਅਮ ਔਰ ਕੁਝ ਹਿੰਦੀ ਮੀਡੀਅਮ ਦੇ ਵਿੱਚ ਵੀ ਪਾਏ ਗਏ ਹਨ ਤੇ ਆਉਣ ਵਾਲੇ ਸਮੇਂ ਦੇ ਵਿੱਚ ਪਾ ਵੀ ਦਿੱਤੇ ਜਾਣਗੇ।
ਇਹ ਤੁਹਾਨੂੰ ਕਿਸ ਤਰ੍ਹਾਂ ਲੱਗਿਆ, ਇਹ ਵੀ ਜ਼ਰੂਰ ਦੱਸਣਾ। ਇਸ ਤੋਂ ਇਲਾਵਾ ਜੇ ਹੋਰ ਕੁਝ ਤੁਸੀਂ ਪੁੱਛਣਾ ਚਾਹੁੰਦੇ ਹੋ ਤਾਂ ਉਹ ਵੀ ਤੁਸੀਂ ਕਮੈਂਟ ਕਰ ਸਕਦੇ ਹੋ। ਫੋਰਥ ਕੁਐਸਚਨ ਹੈ, ਜਿਸ ਦੇ ਵਿੱਚ ਦੋ ਕੁਐਸਚਨ ਪੁੱਛੇ ਜਾਣਗੇ, ਇੱਕ ਦਾ ਤੁਸੀਂ ਆਨਸਰ ਦੇਣਾ ਹੋਏਗਾ, 7 ਮਾਰਕਸ ਦਾ ਹੋਏਗਾ। ਇਹ ਕੁਐਸਚਨ ਇਸ ਤਰ੍ਹਾਂ ਦੇ ਹੋ ਸਕਦੇ ਹਨ: ਉਪਭਾਸ਼ਾ ਦੀ ਪਰਿਭਾਸ਼ਾ ਦਿੰਦੇ ਹੋਏ ਪੂਰਬੀ ਪੰਜਾਬ ਦੀਆਂ ਉਪਭਾਸ਼ਾਵਾਂ ਬਾਰੇ ਸੰਖੇਪ ਜਾਣਕਾਰੀ ਦਿਓ। ਐਂਡ ਨੈਕਸਟ ਹੈ, ਉਪਭਾਸ਼ਾ ਕੀ ਹੁੰਦੀ ਹੈ? ਪੰਜਾਬੀ ਦੀਆਂ ਉਪਭਾਸ਼ਾਵਾਂ ਤੇ ਉਹਨਾਂ ਦੇ ਖੇਤਰ ਬਾਰੇ ਸੰਖੇਪ ਜਾਣਕਾਰੀ ਦਿਓ। ਦੁਆਬੀ ਤੇ ਮਾਝੀ ਉਪਭਾਸ਼ਾ ਦਾ ਅੰਤਰ ਸਪਸ਼ਟ ਕਰੋ। ਮਲਵਈ ਉਪਭਾਸ਼ਾ ਦੇ ਖੇਤਰ ਅਤੇ ਵਿਸ਼ੇਸ਼ਤਾਵਾਂ ਬਾਰੇ ਵਿਚਾਰ ਚਰਚਾ ਕਰੋ। ਅੱਗੇ ਹੈ, ਪੁਆਧੀ ਉਪਭਾਸ਼ਾ ਦਾ ਖੇਤਰ ਦੱਸਦੇ ਹੋਏ ਇਸ ਦੀਆਂ ਵਿਸ਼ੇਸ਼ਤਾਵਾਂ ਲਿਖੋ। ਦੁਆਬੀ ਉਪਭਾਸ਼ਾ ਦਾ ਖੇਤਰ ਦੱਸਦੇ ਇਸ ਦੀਆਂ ਵਿਸ਼ੇਸ਼ਤਾਵਾਂ ਲਿਖੋ। ਇਸ ਤੋਂ ਬਾਅਦ ਫਿਫਥ ਕੁਐਸਚਨ, ਜਿਸ ਦੇ ਵਿੱਚ ਵੀ ਦੋ ਕੁਐਸਚਨ ਹੋਣਗੇ, ਕਿਸੇ ਇੱਕ ਦਾ ਤੁਸੀਂ ਆਨਸਰ ਦੇਣਾ ਹੋਏਗਾ, 6 ਮਾਰਕਸ ਦਾ ਹੋਏਗਾ। ਸ਼ਬਦ ਦੀ ਪਰਿਭਾਸ਼ਾ ਲਿਖਦੇ ਹੋਏ ਸ਼ਬਦ ਸ਼੍ਰੇਣੀਆਂ ਨਾਲ ਜਾਣ ਪਛਾਣ ਕਰਾਓ। ਅੱਗੇ ਹੈ, ਸ਼ਬਦ ਦੀ ਪਰਿਭਾਸ਼ਾ ਦੱਸਦੇ ਹੋਏ ਸਧਾਰਨ ਤੇ ਸਮਾਸੀ ਸ਼ਬਦਾਂ ਬਾਰੇ ਉਦਾਹਰਨਾਂ ਸਹਿਤ ਜਾਣਕਾਰੀ ਲਿਖੋ। ਐਂਡ then ਕੋਸ਼ਗਤ ਤੇ ਵਿਆਕਰਨਿਕ ਸ਼ਬਦ ਬਾਰੇ ਉਦਾਹਰਨਾਂ ਨਾਲ ਅੰਤਰ ਸਪਸ਼ਟ ਕਰੋ। ਐਂਡ ਨੈਕਸਟ ਹੈ, ਪੜਨਾਂਵ ਕੀ ਹੁੰਦਾ ਹੈ? ਇਸ ਦੀਆਂ ਕਿਸਮਾਂ ਬਾਰੇ ਜਾਣਕਾਰੀ ਲਿਖੋ। ਐਂਡ ਨੈਕਸਟ ਹੈ, ਨਾਂਵ ਕੀ ਹੁੰਦਾ, ਇਸ ਦੀਆਂ ਕਿਸਮਾਂ ਬਾਰੇ ਜਾਣਕਾਰੀ ਦਿਓ। ਵਿਸ਼ੇਸ਼ਣ ਕੀ ਹੁੰਦਾ ਹੈ? ਇਸ ਦੀਆਂ ਕਿਸਮਾਂ ਬਾਰੇ ਉਦਾਹਰਨਾਂ ਸਹਿਤ ਜਾਣਕਾਰੀ ਦਿਓ। ਸਧਾਰਨ ਤੇ ਮਿਸ਼ਰਤ ਸ਼ਬਦਾਂ ਦੀ ਬਣਤਰ ਬਾਰੇ ਚਰਚਾ ਕਰੋ। ਐਂਡ ਨੈਕਸਟ ਹੈ, ਕਿਸੇ ਦੋ ਪ੍ਰਸ਼ਨਾਂ ਦੇ ਉੱਤਰ ਦਿਓ, ਚਾਰ ਕੁਐਸਚਨ ਪੁੱਛੇ ਜਾਣਗੇ। ਇਹ ਕੁਐਸਚਨ ਇਸ ਤਰ੍ਹਾਂ ਹੋ ਸਕਦੇ ਹਨ: ਵਿਕਾਰੀ ਤੇ ਅਵਿਕਾਰੀ ਸ਼ਬਦਾਂ ਦੇ ਵਿੱਚ ਕੀ ਅੰਤਰ ਹੈ? ਉਹ ਉੱਚੀ ਉੱਚੀ ਅਖਬਾਰ ਪੜ੍ਹਦਾ ਹੈ, ਅਵਿਕਾਰੀ ਸ਼ਬਦ ਦੱਸੋ। ਖਿਡਾਰੀ ਮੈਚ ਹਾਰ ਗਏ ਕਿਉਂਕਿ ਉਹ ਬਿਮਾਰ ਹੋ ਗਏ, ਯੋਜਕ ਚੁਣੋ। ਅੱਗੇ ਹੈ, ਕੋਸ਼ਗਤ ਸ਼ਬਦ ਦੱਸੋ। ਖੇਡ ਖੇਡਣਾ, ਖੇਡਾਂਗੇ, ਖੇਡਿਆ, ਰੰਗ, ਰੰਗਿਆ, ਰੰਗੀਲਾ, ਰੰਗੋਲੀ, ਰੰਗਲਾ, ਰੰਗੇਗਾ, ਵਿਆਹ, ਵਿਆਹਿਆ, ਵਿਆਹੀ, ਵਿਆਹੁਣਾ। ਇਸ ਤੋਂ ਬਾਅਦ ਹੈ, ਸਮਾਸੀ ਸ਼ਬਦ ਕੀ ਹਨ? ਉਦਾਹਰਨਾਂ ਸਹਿਤ ਜਾਣਕਾਰੀ ਦਿਓ। ਇਸ ਤੋਂ ਬਾਅਦ ਹੇਠ ਲਿਖੇ ਵਾਕ ਵਿੱਚੋਂ ਵਿਕਾਰੀ ਅਤੇ ਅਵਿਕਾਰੀ ਸ਼ਬਦ ਚੁਣੋ। ਇਸ ਤਰ੍ਹਾਂ ਦੇ ਕੋਈ ਵੀ ਤੁਹਾਨੂੰ ਸੈਂਟੈਂਸ ਦਿੱਤੇ ਜਾ ਸਕਦੇ ਹਨ, ਜਿਸ ਦੇ ਵਿੱਚੋਂ ਤੁਸੀਂ ਵਿਕਾਰੀ ਤੇ ਅਵਿਕਾਰੀ ਅਲੱਗ-ਅਲੱਗ ਕਰਨੇ ਹਨ। ਜਿਵੇਂ ਕਿ ਪਰਮਾਤਮਾ ਨੇ ਸਾਰੇ ਜੀਵ ਜੰਤ ਪੈਦਾ ਕੀਤੇ ਹਨ। ਮੇਰਾ ਭਰਾ 10ਵੀਂ ਦਾ ਵਿਦਿਆਰਥੀ ਹੈ। ਬਗੀਚੀ ਵਿੱਚ ਰੰਗ ਬਿਰੰਗੇ ਫੁੱਲ ਖਿੜੇ ਹੋਏ ਹਨ। ਛੋਟਾ ਭਰਾ ਖੇਡ ਰਿਹਾ ਹੈ, ਪਰ ਵੱਡਾ ਕਿਤਾਬ ਪੜ੍ਹਦਾ ਹੈ। ਨੈਕਸਟ ਕੁਐਸਚਨ ਇਸ ਦੇ ਵਿੱਚ ਹੈ, ਜ਼ੋਰਦਾਰ ਮੀਂਹ ਕਾਰਨ ਦੁਕਾਨਦਾਰ ਦਾ ਸਾਰਾ ਸਮਾਨ ਖਰਾਬ ਹੋ ਗਿਆ। ਸੰਬੰਧਕ ਤੇ ਯੋਜਕ ਚੁਣੋ। ਨੈਕਸਟ ਹੈ, ਸਕਰਮਕ ਕਿਰਿਆ ਨੂੰ ਦਰਸਾਉਂਦਾ ਇੱਕ ਵਾਕ ਲਿਖੋ। ਅੱਗੇ ਹੈ, ਸੁ ਅਤੇ ਨਾ ਅਗੇਤਰ ਲਾ ਕੇ ਦੋ ਦੋ ਸ਼ਬਦ ਬਣਾਓ। ਨੈਕਸਟ, ਸ਼ਬਦਾਂ ਨੂੰ ਸ਼ੁੱਧ ਕਰਕੇ ਲਿਖੋ, ਜਿਵੇਂ ਆਇਆ, ਈਸ਼ਵਰ, ਸਮਝ, ਅਗਨਈ, ਸਿਹਤ, ਦੁਸ਼ਮਣ, ਭੋ, ਸੋਹਣਾ, ਧੁੰਦਲਾ, ਸਾਂਝੀਵਾਲ।
ਇਸ ਤੋਂ ਬਾਅਦ ਹੈ, ਹੇਠ ਲਿਖੇ ਵਾਕਾਂ ਵਿੱਚੋਂ ਵਿਸ਼ੇਸ਼ਣ ਚੁਣੋ, ਜਿਵੇਂ ਕਿ ਸਤਬੀਰ ਬਹੁਤ ਸੋਹਣਾ ਲਿਖਦਾ ਇਸ ਦੇ ਵਿੱਚੋਂ। ਅੱਗੇ, ਹੇਠ ਲਿਖੇ ਸ਼ਬਦ ਦੇ ਸਮਾਸੀ ਸ਼ਬਦ ਬਣਾਓ, ਧਰੋਕ ਅਤੇ ਗਜ਼, ਵਾਰ ਅਤੇ ਵਾਰ। ਕੋਈ ਦੋ ਸਮਾਸੀ ਸ਼ਬਦ ਲਿਖੋ। ਇਸ ਤਰ੍ਹਾਂ ਦੇ ਕੁਐਸਚਨ ਤੁਹਾਨੂੰ ਪੁੱਛੇ ਜਾਣਗੇ। ਇਹ ਵਿਆਕਰਨ ਦੇ ਇਹਦੇ ਵਿੱਚੋਂ ਵੀ ਹੋ ਸਕਦੇ ਆ, ਬਾਹਰੋਂ ਵੀ ਹੋ ਸਕਦਾ, ਕਿਉਂਕਿ ਸੈਂਟੈਂਸ ਚੇਂਜ ਹੋ ਸਕਦਾ। ਔਰ ਬਾਕੀ ਸਾਰੇ ਤੁਸੀਂ ਇੰਪੋਰਟੈਂਟ ਕੁਐਸਚਨਸ ਚੰਗੀ ਤਰ੍ਹਾਂ ਤਿਆਰ ਕਰ ਲਿਓ, ਇਸ ਦੇ ਵਿੱਚੋਂ ਹੀ ਤੁਹਾਨੂੰ ਕੁਐਸਚਨ ਪੁੱਛੇ ਜਾਣਗੇ। ਬਾਕੀ ਵੀਡੀਓ ਦੇਖਣ ਲਈ ਜ਼ਰੂਰ ਇਨ ਟੱਚ ਰਹਿਣਾ। Thank you so much, best of luck. ਤੁਹਾਡਾ ਪੇਪਰ ਕਿਸ ਤਰ੍ਹਾਂ ਹੋਇਆ ਜ਼ਰੂਰ ਦੱਸਣਾ। ਪਹਿਲਾਂ ਵਾਲੇ ਦੀ ਤੁਸੀਂ ਇੱਥੋਂ ਤਿਆਰੀ ਕੀਤੀ, ਉਸ 'ਚੋਂ ਕਿੰਨੇ ਮਾਰਕਸ ਆਏ, ਇਹ ਵੀ ਜ਼ਰੂਰ ਦੱਸਣਾ। Thank you so much. ਮਿਲਦੇ ਹਾਂ ਆਪਾਂ ਆਪਣੇ ਅਗਲੇ ਵੀਡੀਓ ਵਿੱਚ।